ਮੇਰੇ ਨਾਲ ਵੀਡੀਓ ਕਾਲ ਤੇ ਨੇ Punjab and Haryana High Court ਦੇ ਵਕੀਲ Imaan Singh Khara, ਜੋ amritpal singh ਖਡੂਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਵੀ ਵਕੀਲ ਨੇ। ਖਾਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ ਜੀ?
ਬਹੁਤ ਮਿਹਰਬਾਨੀ। ਇਮਾਨ ਸਿੰਘ, ਜਿਸ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਗਿਆ ਤੇ ਉੱਥੇ ਸੇਫ ਹਾਊਸ ਪਹਿਲਾਂ ਖੜਿਆ ਗਿਆ ਤੇ ਉਸ ਤੋਂ ਬਾਅਦ ਫਿਰ ਪਾਰਲੀਮੈਂਟ ਦੇ ਵਿੱਚ ਲਿਜਾਇਆ ਗਿਆ, ਇਹ ਸਾਰੇ ਪ੍ਰਤੀਕਿਰਿਆ ਦੇ ਵਿੱਚ ਜਿਹੜਾ ਪ੍ਰੋਸੈਸ ਦੇ ਵਿੱਚ ਮੀਡੀਆ ਨੂੰ ਪਾਸੇ ਰੱਖਿਆ ਗਿਆ, ਇਹਨੂੰ ਤੁਸੀਂ ਕਿਵੇਂ ਦੇਖਦੇ ਜੀ?
ਸਰ, ਮੈਂ ਤਾਂ ਕਹੂੰਗਾ, ਮੈਂ ਉਸ ਦਿਨ ਗਿਆ ਵੀ ਸੀ ਜੀ ਮਿਲਣ ਜੋ ਭਾਈ amritpal singh ਉੱਥੇ ਪਾਰਲੀਮੈਂਟ ਦੀ ਜੋ ਬਿਲਡਿੰਗ ਹੈ, ਉੱਥੇ ਰਿਸੈਪਸ਼ਨ ਦੇ ਵਿੱਚ ਵੀ ਜੋ ਇੱਕ ਉਮੀਦ ਸੀ ਵੀ ਜਿਵੇਂ ਇੱਕ ਆਮ ਪਬਲਿਕ ਦੇ ਵਿਜ਼ਿਟਿੰਗ ਪਾਸ ਬਣ ਜਾਂਦੇ ਨੇ ਤੇ ਉਸੇ ਤਰੀਕੇ ਨਾਲ ਪਾਸ ਵੀ ਬਣ ਜਾਵੇਗਾ, ਕਿਉਂਕਿ ਉੱਥੇ ਜੋ ਮੈਂਬਰ ਪਾਰਲੀਮੈਂਟ ਫਰੀਦਕੋਟ ਤੋਂ ਨੇ ਭਾਈ ਸਰਬਜੀਤ ਸਿੰਘ ਖਾਲਸਾ ਉਹ ਵੀ ਮੌਜੂਦ ਸਨ ਉੱਥੇ।
ਜੀ,
ਤੇ ਅਸੀਂ ਉੱਥੇ ਘੱਟੋ ਘੱਟ 10 ਵਜੇ ਤੋਂ ਲੈ ਕੇ 12:30 1 ਵਜੇ ਤੱਕ ਬੈਠੇ ਰਹੇ ਤੇ ਇੱਥੋਂ ਤੱਕ ਕਿ ਜੋ ਚੁਣੇ ਹੋਏ ਨੁਮਾਇੰਦੇ ਨੇ, ਮੈਂਬਰ ਪਾਰਲੀਮੈਂਟ ਨੇ ਭਾਈ ਸਰਬਜੀਤ ਸਿੰਘ ਖਾਲਸਾ, ਉਹਨਾਂ ਨੂੰ ਵੀ ਭਾਈ amritpal singh ਨਾਲ ਮਿਲਣ ਨਹੀਂ ਦਿੱਤਾ ਗਿਆ।
ਜੀ। ਜੀ, ਹੂੰ
ਹਾਲਾਂਕਿ ਅਸੀਂ ਉੱਥੇ ਬੈਠਿਆਂ ਨੇ ਕੁਝ ਕੁ ਗੱਡੀਆਂ ਜ਼ਰੂਰ ਦੇਖੀਆਂ ਸੀ ਜੋ ਉੱਥੇ ਪੁਲਿਸ ਦੀ ਵੈਨ ਆਈ ਸੀ, ਤੇ ਉੱਥੇ ਸਾਡੇ ਨਾਲ ਜੋ ਬਾਰਾਮੂਲਾ ਤੋਂ ਜੋ ਐਮਪੀ ਨੇ ਰਸ਼ੀਦ ਸਾਹਿਬ, ਉਹਨਾਂ ਦੇ ਭਰਾਤਾ ਵੀ ਮੌਜੂਦ ਸਨ, ਉਹ ਵੀ ਸਾਨੂੰ ਉੱਥੇ ਮਿਲੇ ਸੀ।
ਹੂੰ ਹੂੰ ਅੱਛਾ। ਹੂੰ ਹੂੰ
ਹਾਲਾਂਕਿ ਉਹਨਾਂ ਦੇ ਬ੍ਰਦਰ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ, ਆਪਦੇ ਬ੍ਰਦਰ ਜੋ ਇੰਜੀਨੀਅਰ ਰਸ਼ੀਦ ਸਾਹਿਬ ਨੇ, ਉਹਨਾਂ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ ਗਈ ਤੇ ਉਹਨਾਂ ਦਾ ਵੀ ਪਾਸ ਨਹੀਂ ਬਣਨ ਦਿੱਤਾ ਗਿਆ।
ਅੱਛਾ। ਹੂੰ ਹੂੰ
ਤਾਂ ਅਸੀਂ ਜੋ ਬਾਹਰ ਦੇਖੇ, ਉੱਥੇ ਖਲੋ ਕੇ ਰਿਸੈਪਸ਼ਨ ਤੇ ਜੋ ਖਿੜਕੀਆਂ ਦੇ ਵਿੱਚੋਂ ਦੇਖ ਰਹੇ ਸਾਂ ਵੀ ਜਿਵੇਂ ਪੁਲਿਸ ਦੀਆਂ ਜੋ ਬੰਦ ਗੱਡੀਆਂ ਆ ਰਹੀਆਂ ਨੇ, ਵੈਨਾਂ ਆ ਰਹੀਆਂ ਨੇ ਉੱਥੇ, ਤੇ ਉਸ ਤੋਂ ਬਾਅਦ ਸਾਨੂੰ ਕੁਝ ਅੱਗੇ ਨਹੀਂ ਉੱਥੇ ਉਹਨਾਂ ਨੇ ਕੋਈ ਕਾਰਵਾਈ ਕਰ ਦਿੱਤੀ।
ਅੱਛਾ। ਹੂੰ
ਤੇ ਉਸ ਤੋਂ ਬਾਅਦ ਚੋਂ ਇੱਥੋਂ ਤੱਕ ਕਿ ਭਾਈ amritpal singh ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਅਤੇ ਉਹਨਾਂ ਦੇ ਚਾਚਾ ਸੁਖਚੈਨ ਸਿੰਘ ਜੀ, ਉਹਨਾਂ ਨੂੰ ਵੀ ਨਹੀਂ ਮੁਲਾਕਾਤ ਕਰਨ ਦਿੱਤੀ ਗਈ।
ਹੂੰ
ਹਾਲਾਂਕਿ ਤੁਸੀਂ ਦੇਖੋ ਵੀ ਜੋ ਦੂਸਰੇ ਮੈਂਬਰ ਪਾਰਲੀਮੈਂਟਸ ਨੇ, ਚਾਹੇ ਆਮ ਆਦਮੀ ਪਾਰਟੀ ਦੇ, ਚਾਹੇ ਬਾਦਲ ਗਰੁੱਪ ਦੇ, ਚਾਹੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਸਹੁੰ ਚੁੱਕ ਸਮਾਗਮ ਦੇ ਦੌਰਾਨ ਉਹਨਾਂ ਦੇ ਪਰਿਵਾਰਕ ਮੈਂਬਰ ਉੱਥੇ ਮੌਜੂਦ ਸਨ ਤੇ ਭਾਈ amritpal singh ਦੇ ਪਰਿਵਾਰਕ ਮੈਂਬਰਾਂ ਨੂੰ ਪਾਰਲੀਮੈਂਟ ਦੇ ਅੰਦਰ ਵੀ ਨਹੀਂ ਜਾਣ ਦਿੱਤਾ ਗਿਆ।
ਹੂੰ ਜੀ ਜੀ ਜੀ
ਫਿਰ ਉੱਥੋਂ 15-20 ਕਿਲੋਮੀਟਰ ਦੂਰ ਜੋ ਏਅਰਪੋਰਟ ਦੇ ਲਾਗੇ ਇੱਕ ਜੋ ਕਸਬਾ ਹੈ ਮਹਿਲਪੁਰ, ਮਹਿਲਪੁਰ ਉੱਥੇ CRPF ਦਾ ਇੱਕ ਗੈਸਟ ਹਾਊਸ ਹੈ ਤੇ ਉੱਥੇ ਜੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਹੀ ਉੱਥੋਂ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਲੈ ਗਏ ਸੀ ਪੁਲਿਸ ਦੀਆਂ ਗੱਡੀਆਂ ਦੇ ਵਿੱਚ, ਤੇ ਉੱਥੇ CRPF ਦੇ ਗੈਸਟ ਹਾਊਸ ਦੇ ਵਿੱਚ ਉਹ ਦੱਸ ਰਹੇ ਸਨ ਵੀ ਗਿਣਤੀ ਦੇ 45 ਮਿੰਟ ਭਾਈ amritpal singh ਦੇ ਨਾਲ ਮੁਲਾਕਾਤ ਕਰਨ ਦਿੱਤੀ ਗਈ, ਇਸ ਤੋਂ ਬਾਅਦ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਗਈ।
ਹੂੰ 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 ਓਕੇ। ਹੂੰ ਹੂੰ ਹੂੰ
ਤਾਂ ਮੈਂ ਸਮਝਦਾ ਇੱਥੇ ਰੋਕ ਕੇ ਇੱਕ ਤਾਂ ਦੇਖੋ ਜੋ ਇੱਕ ਮੈਂ ਕਹੂੰਗਾ ਫੰਡਾਮੈਂਟਲ ਰਾਈਟਸ ਨੇ, ਹਿਊਮਨ ਰਾਈਟਸ ਨੇ, ਉਸ ਦੀ ਉਲੰਘਣਾ ਕੀਤੀ ਗਈ ਹੈ।
ਅੱਛਾ। ਹੂੰ
ਸੰਵਿਧਾਨਕ ਕਨਸਟੀਟਿਊਸ਼ਨਲ ਰਾਈਟਸ ਹੈ ਜੋ ਆਪਦੀ ਫੈਮਿਲੀ ਨੂੰ ਮਿਲਣ ਦੇ, ਪਰਸਨਲ ਲਿਬਰਟੀ ਦੇ, freedom of speech and expression ਦੇ, ਜਿਵੇਂ ਤੁਸੀਂ ਦੱਸ ਰਹੇ ਹੋ ਤੇ ਮੈਂ ਵੀ ਉੱਥੇ ਦੇਖਿਆ ਹੈ ਵੀ ਕਿਸੇ ਮੀਡੀਆ ਪਰਸਨ ਨੂੰ ਉੱਥੇ ਨੇੜੇ ਫੜਕਣ ਤੱਕ ਨਹੀਂ ਦਿੱਤਾ ਗਿਆ, ਕੋਈ ਨੇੜੇ ਕੋਈ ਗੱਲ ਨਹੀਂ ਕਰਨ ਦਿੱਤੀ ਗਈ।
ਹੂੰ ਹੂੰ ਹੂੰ
ਇੱਥੋਂ ਤੱਕ ਕਿ ਜਿਹੜੀ ਸਫਾਰੀ ਸੀ ਕਾਲੇ ਰੰਗ ਦੀ, ਉਸ ਦੇ ਸ਼ੀਸ਼ੇ ਵੀ ਪੂਰੇ ਤੌਰ ਤੇ 100% ਕਾਲੇ ਸੀ, ਅੰਦਰ ਦਿਖ ਵੀ ਨਹੀਂ ਸੀ ਰਿਹਾ ਕੌਣ ਬੈਠਾ ਕੌਣ ਨਹੀਂ ਬੈਠਾ।
ਹਾਂ ਹਾਂ ਓਕੇ।
ਤੇ ਮੈਂ ਸਮਝਦਾ ਜੀ ਬੜਾ ਜ਼ਿਆਦਾ ਇੱਕ ਉਲੰਘਣਾ ਕੀਤੀ ਹੈ, ਇੱਕ ਨਿਰਾਦਰ ਕੀਤਾ ਹੈ ਲੋਕਾਂ ਦੇ ਫਤਵੇ ਦਾ, ਲੋਕਾਂ ਦੇ ਲੀਡਰ ਦਾ, ਵੀ ਕਿਵੇਂ ਜੋ ਉਹਨਾਂ ਨੂੰ ਇੱਕ ਕਨਸਟੀਟਿਊਸ਼ਨਲ ਪ੍ਰੋਸੈਸ ਥਰੂ ਜਿੱਤੇ ਨੇ ਤੇ ਉਹਨਾਂ ਦੇ ਕੋਲੇ ਕੋਈ ਮੈਮੋਰੇਬਲ ਪਿਕ, ਕੋਈ ਮੈਮੋਰੇਬਲ ਫੋਟੋ ਜੋ punjab ਦੀ ਆਵਾਮ ਜੋ ਅਸੀਂ ਸਾਂਭ ਕੇ ਰੱਖ ਸਕੀਏ ਵੀ ਕਿੰਨੀ ਜ਼ਿਆਦਾ punjab ਵਾਸੀਆਂ ਨੇ ਮਿਹਨਤ ਕੀਤੀ ਸੀ।
ਹੂੰ ਹੂੰ
ਤੇ ਉਸ ਤੋਂ ਬਾਅਦ ਵਿੱਚ ਭਾਈ amritpal singh ਨੇ ਸਹੁੰ ਚੁੱਕੀ ਤੇ ਉਹ ਤਾਂ ਗੱਲ ਕੁਝ ਵੀ ਨਹੀਂ ਰਹਿ ਗਿਆ।
ਹੂੰ ਹੂੰ ਇੱਕ ਮਿੰਟ, ਇੱਕ ਮਿੰਟ ਇਮਾਨ, ਇੱਕ ਮਿੰਟ, ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਬਤੌਰ ਵਕੀਲ ਇਸ ਸਾਰੇ ਪ੍ਰੋਸੈਸ ਦੇ ਵਿੱਚ ਇਸ ਦੌਰਾਨ ਨਹੀਂ ਮਿਲ ਸਕੇ ਤੁਸੀਂ?
ਇੱਕ ਨਹੀਂ ਸਰ, ਮੈਨੂੰ ਨਹੀਂ ਮੁਲਾਕਾਤ ਕਰਨ ਦਿੱਤੀ ਗਈ ਉਹਨਾਂ ਨੇ। ਹਾਲਾਂਕਿ ਮੈਂ ਅਕਸਰ ਹੀ ਡਿਬਰੂਗੜ੍ਹ ਜੇਲ੍ਹ ਜਾ ਕੇ ਮੁਲਾਕਾਤ ਕਰਦਾ ਹਾਂ।
ਹਾਂ ਹਾਂ
29 ਤੇ 30 ਜੂਨ ਨੂੰ ਵੀ ਮੈਂ ਮੁਲਾਕਾਤ ਕਰਕੇ ਆਇਆ ਹਾਂ। ਤੇ ਉਸ ਤੋਂ ਹਫ਼ਤਾ ਬਾਅਦ ਹੀ ਜੋ ਪਾਰਲੀਮੈਂਟ ਦਾ ਸੈਸ਼ਨ, ਜੋ ਸਹੁੰ ਚੁੱਕ ਸਮਾਗਮ ਸੀ ਭਾਈ amritpal singh ਦਾ, ਤੇ ਇੱਥੋਂ ਤੱਕ ਕਿ ਸਾਡੇ ਉੱਥੇ ਪਬਲਿਕ ਵਿਜ਼ਟਰ ਦੇ ਪਾਸ ਵੀ ਨਹੀਂ ਬਣਨ ਦਿੱਤੇ ਗਏ ਪਾਰਲੀਮੈਂਟ ਦੇ ਵਿੱਚ।
ਹਾਂ ਜੀ। ਜਿਸ ਵੇਲੇ ਇਮਾਨ, ਜਿਸ ਵੇਲੇ amritpal singh ਨੇ ਸਹੁੰ ਚੁੱਕੀ ਆ ਸਪੀਕਰ, ਲੋਕ ਸਭਾ ਸਪੀਕਰ ਦੇ ਚੈਂਬਰ ਦੇ ਵਿੱਚ, ਉਸ ਵੇਲੇ ਉਹਨਾਂ ਦੀ ਫੈਮਿਲੀ ਵੱਲੋਂ ਕੌਣ-ਕੌਣ ਮੌਜੂਦ ਸੀ ਉੱਥੇ?
ਜੋ ਬਾਰਾਮੂਲਾ। ਨਹੀਂ ਸਰ, ਉਹੀ ਤਾਂ ਗੱਲ ਹੈ ਨਾ ਜੀ, ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਜੋ ਭਾਈ amritpal singh ਦੇ ਪਿਤਾ ਜੀ ਅਤੇ ਚਾਚਾ ਜੀ, ਉਹ ਤਾਂ ਪਾਰਲੀਮੈਂਟ ਦੇ ਅੰਦਰ ਹੀ ਨਹੀਂ ਗਏ।
ਹੂੰ
ਜੋ ਪਾਰਲੀਮੈਂਟ ਜੋ ਐਡਮਿਨਿਸਟ੍ਰੇਸ਼ਨ 'ਚ ਬੰਦੇ ਨੇ, ਉਹਨਾਂ ਨਾਲ ਮੇਰੀ ਗੱਲ ਹੋ ਰਹੀ ਸੀ, ਉਹ ਕਹਿ ਰਹੇ ਸਾਨੂੰ ਲਿਸਟ ਅਪਰੂਵ ਹੋ ਕੇ ਆਊਗੀ ਤਾਂ ਅਸੀਂ ਅੰਦਰ ਜਾਣ ਦੇਵਾਂਗੇ।
ਹੂੰ ਹੂੰ
ਤੇ ਭਾਈ amritpal singh ਦੇ ਪਰਿਵਾਰਕ ਮੈਂਬਰਾਂ ਨੇ 6 ਜੋ ਬੰਦਿਆਂ ਦੀ ਲਿਸਟ ਭੇਜੀ ਸੀ, ਜਿਸ ਦੇ ਵਿੱਚ ਮੇਰਾ ਵੀ ਨਾਂ ਸੀ ਤੇ ਉਹਨਾਂ ਦੇ ਹੋਰ ਪਰਿਵਾਰਕ ਮੈਂਬਰਾਂ ਦੇ ਵੀ ਨਾਂ ਸੀ, ਪਰ ਉਹ ਲਿਸਟ ਕਦੇ ਅਪਰੂਵ ਹੀ ਨਹੀਂ ਹੋਈ।
ਹੂੰ ਹੂੰ ਹੂੰ
ਉਹ ਲਿਸਟ ਕਦੇ ਅਪਰੂਵ ਨਹੀਂ ਹੋਈ, ਸਾਨੂੰ ਉਹਨਾਂ ਨੇ ਅੰਦਰ ਨਹੀਂ ਜਾਣ ਦਿੱਤਾ, ਨਾ ਕਿਸੇ ਪਰਿਵਾਰਕ ਮੈਂਬਰ ਨੂੰ ਪਾਰਲੀਮੈਂਟ ਦੇ ਅੰਦਰ ਜਾਣ ਦਿੱਤਾ ਹੈ। ਤੇ ਸਪੀਕਰ ਸਾਹਿਬ ਦੇ ਚੇਂਬਰ ਦੇ ਵਿੱਚ ਜਾਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ, ਜਦੋਂ ਉਹਨਾਂ ਨੇ ਅੰਦਰ ਹੀ ਨਹੀਂ ਜਾਣ ਦਿੱਤਾ ਕਿਸੇ ਨੂੰ ਜੀ।
ਜਦੋਂ ਸਹੁੰ ਚੁੱਕੀ ਆ, ਓਥ ਲਿਆ ਵਾ ਅੰਮ੍ਰਿਤਪਾਲ ਨੇ, ਉਹਦੀ ਕੋਈ ਅਫੀਸ਼ੀਅਲੀ ਕੋਈ ਲੋਕ ਸਭਾ ਵੱਲੋਂ ਕੋਈ ਫੋਟੋ ਰਿਲੀਜ਼ ਹੋਈ ਆ ਪਰਿਵਾਰ ਨੂੰ ਜੋ ਰੱਖ ਸਕਣ ਐਜ਼ ਅ ਮੈਮਰੀ?
ਨਹੀਂ ਸਰ, ਵੈਸੇ ਦੇਖਿਆ ਜਾਵੇ ਤਾਂ ਕਨਸਟੀਟਿਊਸ਼ਨਲੀ ਆਪਾਂ ਦੇਖੀਏ ਵੀ ਜੋ ਇਹ ਸਾਰੇ ਰੂਲਸ ਐਂਡ ਪ੍ਰੋਸੀਜਰ ਦੇਖੀਏ ਆਪਾਂ ਲੋਕ ਸਭਾ ਦੇ, ਤਾਂ ਕੱਲੀ ਕੱਲੀ ਚੀਜ਼ ਹੈ ਜੋ ਉਹ ਰਿਕਾਰਡ ਹੁੰਦੀ ਹੈ ਜੀ, ਰਿਕਾਰਡ ਮੇਨਟੇਨ ਕੀਤਾ ਜਾਂਦਾ।
ਜੀ ਹੂੰ
1947, 1951 ਦਾ ਜੋ ਫਸਟ ਪਾਰਲੀਮੈਂਟ ਸੀ, ਉਹਨਾਂ ਦੇ ਸਾਰੇ ਨਾਂ ਆਪਣੇ ਕੋਲੇ ਹੈਗੇ ਨੇ, ਫੋਟੋਜ਼ ਹੈਗੀਆਂ ਨੇ, ਸਪੀਚਾਂ ਹੈਗੀਆਂ ਨੇ, ਉਹਨਾਂ ਨੇ ਜਿਹੜੀਆਂ ਓਥ ਲਈਆਂ ਨੇ ਉਹ ਰਿਕਾਰਡ ਦੇ ਉੱਪਰ ਹੈ ਤੇ ਉਹ ਜਨਤਕ ਕੀਤਾ ਜਾਂਦਾ ਹੈ, ਮਿਊਜ਼ੀਅਮ ਦੇ ਵਿੱਚ ਰੱਖਿਆ ਜਾਂਦਾ ਹੈ।
ਜੀ ਜੀ
ਕਾਫੀ ਸਾਲਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੇ ਉਸ ਨੂੰ ਦੇਖ ਕੇ ਪ੍ਰੇਰਣਾ ਲੈਂਦੀਆਂ ਨੇ।
ਹੂੰ
ਪਰ ਨਾ ਤਾਂ ਭਾਈ amritpal singh ਦੀ ਕੋਈ ਫੋਟੋ ਹੈ, ਨਾ ਉਹਨਾਂ ਦੀ ਸਹੁੰ ਦਾ ਕੋਈ ਰਿਕਾਰਡ ਹੈ, ਨਾ ਕੁਝ ਹੋਰ ਹੈ।
ਹੂੰ
ਤੇ ਅਸੀਂ ਆਪਦੀਆਂ ਅਗਲੀਆਂ ਪੀੜ੍ਹੀਆਂ ਨੂੰ ਦਿਖਾਵਾਂਗੇ ਕੀ ਵੀ ਸਾਡੇ ਕੋਲੇ ਕੀ ਕੋਈ ਮੈਮੋਰੇਬਲ ਹੈ, ਅਸੀਂ ਕਿਵੇਂ ਹਿਸਟਰੀ ਕ੍ਰੀਏਟ ਕੀਤੀ ਸੀ? ਕੋਈ ਅਫੀਸ਼ੀਅਲ ਰਿਕਾਰਡਸ ਦੇ ਵਿੱਚ ਕੁਝ ਨਹੀਂ ਸਾਨੂੰ ਦਿੱਤਾ ਗਿਆ। ਤਾਂ ਮੇਰੇ ਹਿਸਾਬ ਨਾਲ ਇੱਕ ਤਰੀਕੇ ਦੇ ਨਾਲ ਪੋਲੀਟੀਕਲੀ ਭਾਈ amritpal singh, ਉਹਨਾਂ ਦੀ ਜਥੇਬੰਦੀ Waris Punjab De ਨੂੰ ਮੈਂ ਕਹੂੰਗਾ ਖੌਰੂ ਲਾਉਣ ਵਾਲੀ ਗੱਲ ਇਹ ਉਹ ਕਰ ਰਹੇ ਨੇ ਵੀ ਜੋ ਪੋਲੀਟੀਕਲ ਫੀਲਡ ਨੂੰ ਹੀ ਖਤਮ ਕਰ ਦੋ, ਇਸ ਚੀਜ਼ ਦੇ ਮਨਸ਼ਾ ਦੇ ਨਾਲ ਇਹ ਸਾਰਾ ਕੁਝ ਮੈਂ ਕਹੂੰਗਾ ਕੀਤਾ ਜਾ ਰਿਹਾ ਜੀ।
ਹੂੰ ਸਾਨੂੰ ਇਹ ਪਤਾ ਲੱਗਾ ਸੀ ਜਾਂ ਜੋ ਬਾਹਰ ਖਬਰ ਆਈ ਸੀ ਉਹ ਇਹ ਸੀ ਕਿ 4 ਦਿਨਾਂ ਦੀ ਪੈਰੋਲ ਦਿੱਤੀ ਗਈ ਆ amritpal singh ਨੂੰ। ਸੋ ਇਹ ਜੋ ਹੋਇਆ ਕਿ ਕੁਝ ਘੰਟਿਆਂ ਦੇ ਵਿੱਚ ਹੀ ਅੰਮ੍ਰਿਤਪਾਲ ਨੂੰ ਦਿੱਲੀਓਂ ਵਾਪਸ ਡਿਬਰੂਗੜ੍ਹ ਸਹੁੰ ਚੁੱਕਣ ਤੋਂ ਬਾਅਦ ਲੈ ਗਏ ਆ, ਤੇ ਇਹ ਫਿਰ ਪੈਰੋਲ ਸੀ ਜਾਂ ਇਹ ਕਿਵੇਂ, ਇਹਨੂੰ ਤੁਸੀਂ ਕੀ ਕਹੋਗੇ? ਅਫੀਸ਼ੀਅਲ ਰਿਕਾਰਡ ਦੇ ਵਿੱਚ ਇਹ ਪੈਰੋਲ ਲਿਖੀ ਉਹਨਾਂ ਨੇ ਵਰਡ, ਜਾਂ ਫਿਰ ਇੱਕ ਦਿਨ ਪੈਰੋਲ ਜਿਹੜੀ ਆ ਉਹ 4 ਦਿਨ ਤੋਂ ਇੱਕ ਦਿਨ ਕਿਵੇਂ ਬਣ ਗਈ ਫਿਰ?
ਸਰ, ਮੈਂ ਉਹ ਆਰਡਰ ਦੇਖਿਆ ਸੀ ਜੀ ਜੋ ਡੀਸੀ ਅੰਮ੍ਰਿਤਸਰ ਸਾਹਿਬ ਨੇ ਜਿਹੜੇ ਜੋ ਡਿਟੇਨਿੰਗ ਅਥਾਰਟੀ ਨੇ ਉਹਨਾਂ ਨੇ ਪਾਸ ਕੀਤਾ ਹੈ, ਉਸ ਦੇ ਵਿੱਚ punjab ਸਰਕਾਰ ਨੇ, punjab ਦੇ ਹੋਮ ਸਕੱਤਰ ਸਾਹਿਬ ਨੇ ਇਹ ਲਿਖਿਆ ਸੀ ਵੀ ਜੋ ਪੈਰੋਲ ਅਸੀਂ 4 ਦਿਨਾਂ ਦੀ ਦਿੰਨੇ ਆ, ਹਾਲਾਂਕਿ ਬੜਾ ਡੂਬੀਅਸ ਦਾ ਵਰਡ ਹੈ ਇੱਥੇ ਪੈਰੋਲ, ਮੇਰੇ ਹਿਸਾਬ ਨਾਲ ਯੂਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਤਾਂ ਪਹਿਲੀ ਗੱਲ ਕਸਟਡੀ ਦੇ ਵਿੱਚ ਲੈ ਕੇ ਆਈ ਸੀ। ਉਹਨਾਂ ਨੇ ਇਹ ਗੱਲ ਲਿਖੀ ਸੀ ਵੀ ਮੈਕਸਿਮਮ 4 ਦਿਨਾਂ ਦੇ ਲਈ ਉਹ ਦਿੱਲੀ ਵਿੱਚ ਸਟੇ ਕਰ ਸਕਦੇ ਨੇ, ਪਰ ਇਹ ਕੰਡੀਸ਼ਨ ਲਾ ਦਿੱਤੀ ਸੀ ਜਦੋਂ ਹੀ ਉਹਨਾਂ ਦਾ ਸਹੁੰ ਚੁੱਕ ਸਮਾਗਮ ਹੋਵੇਗਾ ਤੇ ਨਾਲ ਦੀ ਨਾਲ ਉਹਨਾਂ ਨੂੰ ਵਾਪਸ ਲੈ ਜਾਣਗੇ। ਤੇ ਉਸ ਦੇ ਵਿੱਚ ਇਹ ਵੀ ਕੰਡੀਸ਼ਨ ਲਾਈ ਗਈ ਸੀ ਵੀ ਉਹਨਾਂ ਨੂੰ ਇੱਕ ਜੋ under section 2C of the NSA ਜੋ ਰਿਲੇਟਿਵ ਬਣਦੇ ਨੇ, ਉਹਨਾਂ ਦੇ ਫਾਦਰ ਬਣਦੇ ਨੇ, ਉਹਨਾਂ ਦੇ ਅੰਕਲ ਬਣਦੇ ਨੇ, ਉਹਨਾਂ ਨੂੰ ਮਿਲਾਇਆ ਜਾਵੇਗਾ, ਪਰ ਇੱਕ ਸੇਫ ਜ਼ੋਨ ਦੇ ਵਿੱਚ, ਇੱਕ ਸੇਫ ਹਾਊਸ ਕ੍ਰੀਏਟ ਕਰਕੇ, ਸੇਫ ਹੋਮ ਕ੍ਰੀਏਟ ਕਰਕੇ ਉੱਥੇ ਮਿਲਾਇਆ ਜਾਵੇਗਾ। ਤੇ ਮੈਂ ਸਮਝਦਾ ਹਾਂ ਵੀ ਜੋ ਸਰਕਾਰ ਹੈ ਉਹ ਪਾਰਲੀਮੈਂਟ ਨੂੰ ਇੱਕ ਸੇਫ ਹਾਊਸ ਨਹੀਂ ਸਮਝਦੀ, ਇੱਕ ਸੇਫ ਜ਼ੋਨ ਨਹੀਂ ਸਮਝਦੀ ਜਿੱਥੇ ਭਾਈ amritpal singh ਆਪਦੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕਰ ਸਕਦੇ। ਉਹ ਕੋਈ ਡਕੈਤ ਤਾਂ ਹੈ ਨਹੀਂ ਗੇ, ਕੋਈ ਵੱਡਾ ਕੋਈ ਹੀਨੀਅਸ ਕ੍ਰਾਈਮ ਨਹੀਂ ਕੀਤਾ ਭਾਈ amritpal singh ਨੇ। ਉਹਨਾਂ ਦਾ ਜਿਹੜਾ ਚੇਂਬਰ ਹੈ, ਮੇਰੇ ਹਿਸਾਬ ਨਾਲ ਕੋਈ ਐਸਪੀ ਹੈਗੇ ਨੇ ਤਜਿੰਦਰ ਸਿੰਘ, ਉਹੀ ਮੇਰੇ ਹਿਸਾਬ ਨਾਲ ਉਹਨਾਂ ਨੂੰ ਉੱਥੇ ਜੋ ਚੇਂਬਰ ਦੇ ਵਿੱਚ ਨਾਲ ਲੈ ਕੇ ਗਏ ਸੀ, ਤੇ ਇੱਕੋ ਇੱਕ ਪੁਲਿਸ ਮੁਲਾਜ਼ਮ ਹੀ ਉੱਥੇ ਚੇਂਬਰ ਦੇ ਵਿੱਚ ਮੌਜੂਦ ਸੀ, ਤੇ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਨਹੀਂ, ਕਿਸੇ ਦੋਸਤ ਮਿੱਤਰ ਨੂੰ, ਕਿਸੇ ਉੱਥੇ ਜੋ ਵਕੀਲ ਨੂੰ, ਐਡਵੋਕੇਟ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ।
ਇਹਦਾ ਮਤਲਬ ਆ,
ਤਾਂ ਮੇਰੇ ਹਿਸਾਬ ਨਾਲ ਇੱਕ ਬੜਾ ਡਿਸਰਿਸਪੈਕਟਫੁਲ ਜੋ ਟਰੀਟਮੈਂਟ ਹੈ ਉਹਨਾਂ ਨੇ ਮੀਟ ਕੀਤਾ ਹੈ, ਤੇ ਮੈਂ ਕਹੂੰਗਾ ਇਹ ਜਾਣਬੁੱਝ ਕੇ ਕੀਤਾ ਗਿਆ ਸਾਰਾ ਕੁਝ।
ਇਹ ਪੈਰੋਲ ਨਹੀਂ ਸੀ, ਇਹ ਕਸਟਡੀ ਦੇ ਵਿੱਚ ਉਹਨਾਂ ਨੂੰ ਲਿਆ ਕੇ ਸਹੁੰ ਚੁਕਾ ਕੇ ਤੇ ਵਾਪਸ ਭੇਜਤਾ ਗਿਆ।
ਹਾਂਜੀ, ਬਿਲਕੁਲ ਦਰੁਸਤ ਗੱਲ ਹੈ ਸਰ, ਕੋਈ ਪਰੋਲ ਨਹੀਂ ਸੀ। ਪਰੋਲ ਇੱਕ ਡੂਬੀਅਸ ਵਰਡ ਹੈ ਇੱਥੇ ਯੂਜ਼ ਕਰਨਾ। ਇਹ ਇਨ ਕਸਟਡੀ ਸੀ, ਇਨ ਕਸਟਡੀ ਨੂੰ ਲੈ ਕੇ ਆਏ ਨੇ, ਗਾਰਡ ਲੱਗੀ ਹੋਈ ਸੀ ਆਸੇ-ਪਾਸੇ ਤੇ ਜੋ ਐਸਐਸਪੀ ਕਪੂਰਥਲਾ ਮੇਰੇ ਹਿਸਾਬ ਨਾਲ ਨਾਲ ਸਨ ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਕੁਝ ਹੋਇਆ। ਹੋਰ ਏਜੰਸੀਆਂ ਦੇ ਬੜੇ ਬੰਦੇ ਸੀ। ਤਾਂ ਇੱਕ ਹਿਸਾਬ ਨਾਲ ਕੌਮ ਨੂੰ ਭੰਬਲ ਭੂਸੇ 'ਚ ਪਾਉਣ ਲਈ ਤੇ ਇਹ ਸਾਰਾ ਕੁਝ ਕੀਤਾ ਗਿਆ। ਪਰੋਲ ਦੇਤੀ, ਕੁਝ ਵੀ ਨਹੀਂ ਸੀ। ਰਾਤ ਉੱਥੇ ਸਵੇਰੇ ਮੇਰੀ ਨੌਲੇਜ 'ਚ ਆਇਆ 3, 3:30 ਵਜੇ ਉਹਨਾਂ ਨੂੰ ਜੇਲ੍ਹ ਤੋਂ ਲੈ ਕੇ ਚੱਲ ਪਏ ਸੀ। 5-6 ਘੰਟਿਆਂ ਦਾ ਸਫ਼ਰ ਸੀ। ਜੋ ਮਿਲਟਰੀ ਦਾ ਏਅਰਕ੍ਰਾਫਟ ਸੀ, ਜੋ ਮੈਂ ਕਹੂੰਗਾ ਦੋ ਪੱਖਿਆਂ ਵਾਲਾ ਹੈਲੀਕਾਪਟਰ ਹੁੰਦਾ ਹੈ, ਉਹ ਹੈਲੀਕਾਪਟਰ ਸੀ। 5 ਤੋਂ 6 ਘੰਟੇ ਲੱਗ ਗਏ ਉਹਨਾਂ ਨੂੰ। 8-9 ਵਜੇ ਦਿੱਲੀ ਪਹੁੰਚੇ, 4 3:30 ਵਜੇ ਉਹ ਮੈਨੂੰ ਪਤਾ ਮੈਂ ਵੀ ਉੱਥੇ ਬਾਹਰ ਹੀ ਮੌਜੂਦ ਸੀ, ਸੀਆਰਪੀਐਫ ਜਿਹੜਾ ਪੋਸਟ ਤੇ ਬਾਹਰ। 3:15 ਵਜੇ ਦੁਪਹਿਰੇ ਉਹਨਾਂ ਨੂੰ ਵਾਪਸ ਲੈ ਕੇ ਚੱਲ ਪਏ ਸੀ। 4 ਵਜੇ ਦੀ ਫਲਾਈਟ ਸੀ। ਰਾਤ ਨੂੰ ਫਿਰ ਤੋਂ 9-10 ਵਜੇ ਡਿਬਰੂਗੜ੍ਹ ਜੇਲ੍ਹ ਪਹੁੰਚ ਗਏ ਤੇ ਸਾਰਾ ਕੁਝ ਇੱਕ ਤਰੀਕੇ ਦੇ ਨਾਲ ਡਰਾਮਾ, ਇੱਕ ਫਿਲਮੀ ਡਰਾਮਾ, ਇੱਕ ਸਕ੍ਰਿਪਟ ਦੇ ਅਕੋਰਡਿੰਗ ਕੀਤਾ ਗਿਆ। ਇੱਕ ਹਊਆ ਕ੍ਰੀਏਟ ਕਰਨ ਦੇ ਖਾਤਰ, ਇੱਕ ਮੈਂ ਕਹੂੰਗਾ ਡਰ ਕ੍ਰੀਏਟ ਕਰਨ ਦੀ ਖਾਤਰ ਆਮ ਲੋਕਾਂ ਦੇ ਵਿੱਚ ਇਹ ਸਾਰਾ ਢੋਂਗ ਹੈ ਜੋ ਰਚਾਇਆ ਗਿਆ ਜੀ।
ਇਮਾਨ ਸਿੰਘ, ਜਿਸ ਵੇਲੇ amritpal singh ਆਪਣੇ ਪਰਿਵਾਰ ਨੂੰ ਮਿਲੇ ਨੇ, ਉਦੋਂ ਉੱਥੇ ਕੌਣ-ਕੌਣ ਮੌਜੂਦ ਸੀ? ਕੀ ਪੁਲਿਸ ਵਾਲੇ ਉਸ ਵੇਲੇ ਵੀ ਉੱਥੇ ਮੌਜੂਦ ਸੀ ਜਾਂ ਉਹਨਾਂ ਦੀ ਪਰਸਨਲ 1-to-1 meeting ਹੋਣ ਦਿੱਤੀ ਪਰਿਵਾਰ ਦੇ ਨਾਲ?
ਦੇਖੋ, ਉੱਥੇ ਜਿਵੇਂ ਕਿ ਕਮਰੇ ਦੇ ਵਿੱਚ ਉਹਨਾਂ ਦਾ ਚਾਚਾ ਜੀ ਦੱਸ ਰਹੇ ਸਨ ਉਹਨਾਂ ਦੇ ਵੀ ਕਮਰੇ ਦੇ ਵਿੱਚ ਮੀਟਿੰਗ ਹੋਈ ਸੀ। ਉੱਥੇ ਜੋ ਕਮਰੇ ਦੇ ਆਸੇ-ਪਾਸੇ ਜੋ ਪੁਲਿਸ ਹੈ ਤੇ ਜੋ ਸੀਆਰਪੀਐਫ ਦੋਵੇਂ ਲੱਗੀ ਹੋਏ ਸੀ। ਉੱਥੇ ਜੋ ਖਾਣ ਪੀਣ ਦਾ ਵੀ ਥੋੜਾ ਬਹੁਤਾ ਪ੍ਰਬੰਧ ਕੀਤਾ ਗਿਆ ਸੀ ਤੇ ਮੇਰੇ ਹਿਸਾਬ ਨਾਲ ਜਿਵੇਂ ਕਿ ਉਹਨਾਂ ਨੂੰ ਕੁਝ ਕੁ ਮਿੰਟ ਹੀ, ਕੋਈ 35-40 ਮਿੰਟ ਹੀ ਉਹਨਾਂ ਨੂੰ ਮਿਲੇ ਹੋਣਗੇ ਗੱਲਬਾਤ ਕਰਨ ਦੇ। ਜਦੋਂ ਉੱਥੇ ਆਏ, ਜੋ ਪਰਿਵਾਰ ਤਾਂ ਉੱਥੇ ਪਿਛਲੇ 2 ਘੰਟਿਆਂ ਤੋਂ ਮੌਜੂਦ ਸੀ, ਪਰਿਵਾਰ ਦਾ 12:30, 1 ਵਜੇ ਉੱਥੇ ਪਹੁੰਚ ਗਿਆ ਸੀ। ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ 2:30, 3 ਵਜੇ ਲੈ ਕੇ ਆਏ ਨੇ ਤੇ ਮਹਿਜ 35-40 ਮਿੰਟਾਂ ਦੀ ਮੁਲਾਕਾਤ ਸੀ, ਉਹ ਵੀ ਐਂ ਲੰਘ ਗਈ। ਉੱਥੇ ਨਿਗਰਾਨੀ ਦੇ ਲਈ ਪੁਲਿਸ ਅਫਸਰ ਵੀ ਮੌਜੂਦ ਸਨ। ਤਾਂ ਮੈਂ ਕਹੂੰਗਾ ਜੋ ਮੁੱਕਦੀ ਗੱਲ ਹੈ, ਜੋ ਫ੍ਰੀ ਐਂਡ ਫੇਅਰ ਕੋਈ ਵੀ ਮੁਲਾਕਾਤ ਨਹੀਂ ਸੀ, ਕੋਈ ਗੱਲਬਾਤ ਕਰਨੀ ਸੀ, ਅੰਡਰ ਸਰਵੇਲੈਂਸ ਮੁਲਾਕਾਤ ਸੀ ਤੇ ਸਾਰਾ ਕੁਝ ਮੈਂ ਕਹੂੰਗਾ ਬੜੀ ਜਲਦਬਾਜ਼ੀ ਦੇ ਵਿੱਚ ਇੱਕ ਨਿਰਾਦਰ ਕਰਨ ਦੀ ਮਨਸ਼ਾ ਦੇ ਨਾਲ ਇਹ ਸਾਰਾ ਕੁਝ ਕੀਤਾ ਹੋਇਆ ਸੀ।
ਇਮਾਨ ਸਿੰਘ, ਅਮਰੀਕਾ ਦੇ ਇੱਕ ਅਟਾਰਨੀ ਜਸਪ੍ਰੀਤ ਸਿੰਘ ਨੇ ਮਸਲਾ ਚੁੱਕਿਆ ਵਾ। ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਪਾਈ ਆ ਔਰ ਉਹਨਾਂ ਨੇ ਮਸਲਾ ਜਿਹੜਾ ਵਾ ਅਮਰੀਕਾ ਦੇ ਕੁਝ ਪੋਲੀਟੀਸ਼ੀਅਨਸ, ਜਿਹਦੇ ਵਿੱਚ ਉੱਥੋਂ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਉਹ ਵੀ ਸ਼ਾਮਲ ਨੇ, ਉਹਨਾਂ ਤੱਕ ਇਹ ਮਸਲਾ ਚੁੱਕਿਆ ਵਾ। ਕੀ ਵਜ੍ਹਾ ਲੱਗਦੀ ਆ ਕਿ ਅਮਰੀਕਾ 'ਚ ਕੁਝ ਲੋਕਾਂ ਨੇ ਮਸਲਾ ਚੁੱਕਿਆ ਤੇ ਇੰਡੀਆ ਦੇ ਵਿੱਚ ਕਿਸੇ ਨੇ ਇਹ ਮਸਲਾ ਜਿਹੜਾ ਵਾ ਹਾਲੀ ਤੱਕ ਨਹੀਂ ਚੁੱਕਿਆ, ਕਿਸੇ ਸਿਆਸੀ ਲੀਡਰ ਨੇ ਨਹੀਂ ਚੁੱਕਿਆ ਔਰ ਕੁਝ ਹੱਦ ਤੱਕ ਮੇਰੇ ਖਿਆਲ ਮੀਡੀਆ ਨੇ ਵੀ ਇਹ ਮਸਲਾ ਜਿਹੜਾ ਵਾ ਨਹੀਂ ਉਠਾਇਆ?
ਹਾਂਜੀ ਸਰ, ਜੋ ਅਟਾਰਨੀ ਹੈਗੇ ਨੇ ਸਰਦਾਰ ਜਸਪ੍ਰੀਤ ਸਿੰਘ ਜੀ, ਬੜੀ ਇੱਕ ਮੈਂ ਕਹੂੰਗਾ ਨੇਕ ਰੂਹ ਨੇ। ਚੋਣਾਂ ਦੇ ਦੌਰਾਨ ਜਦੋਂ ਇੱਥੇ ਕੈਂਪੇਨਿੰਗ ਕਰ ਰਹੇ ਸੀ ਅਸੀਂ ਖਡੂਰ ਸਾਹਿਬ ਹਲਕੇ ਦੇ ਵਿੱਚ, ਤਾਂ ਉਦੋਂ ਇੱਕ ਸੱਜਣ ਮਿੱਤਰ ਨੇ ਉਹਨਾਂ ਨਾਲ ਗੱਲ ਕਰਾਈ ਸੀ ਤੇ ਉਦੋਂ ਦੱਸ ਰਹੇ ਸੀ ਵੀ ਜੋ ਉੱਥੋਂ ਦੇ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਨੇ ਕਮਲਾ ਹੈਰਿਸ, ਉਹਨਾਂ ਨਾਲ ਉਹ ਮੁੱਦਾ ਚੁੱਕਣਗੇ, ਉਹਨਾਂ ਨੂੰ ਮਿਲਣਗੇ ਉਹ ਪਰਸਨਲੀ ਜਾ ਕੇ। ਤੇ ਉਸ ਤੋਂ ਬਾਅਦ ਉਹਨਾਂ ਨੇ ਯਕੀਨੀ ਵੀ ਬਣਾਈ ਇਹ ਸਾਰੀ ਗੱਲ, ਉਹ ਉੱਥੇ ਮਿਲੇ ਵੀ ਜਾ ਕੇ। ਤੇ ਅਸੀਂ ਜੋ ਧੰਨਵਾਦੀ ਰਵਾਂਗੇ, ਉਹਨਾਂ ਦੇ ਸ਼ੁਕਰਗੁਜ਼ਾਰ ਰਵਾਂਗੇ ਵੀ ਕਿਵੇਂ ਉਹ ਇੱਕ ਲੌਬਿੰਗ ਕਰਕੇ ਇੱਕ ਇੰਟਰਨੈਸ਼ਨਲ ਲੈਵਲ ਤੇ ਉਹ ਮੈਂ ਕਹੂੰਗਾ ਇੱਕ ਪ੍ਰੈਸ਼ਰ, ਇੱਕ ਪੋਲੀਟੀਕਲ ਪ੍ਰੈਸ਼ਰ ਬਣਾਉਣ ਦੀ ਜੋ ਕੋਸ਼ਿਸ਼ ਕਰ ਰਹੇ ਨੇ। ਪਰ ਫਿਰ ਵੀ ਮੈਂ ਕਹੂੰਗਾ ਬੜੇ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ। ਪਰ ਪੰਜਾਬ ਦੇ, ਹਿੰਦੁਸਤਾਨ ਦੇ, ਖਾਸ ਕਰ ਪੰਜਾਬ ਦੇ ਜਿਹੜੇ ਬਹੁਤੇ ਲੀਡਰ ਨੇ, ਉਹ ਮੈਂ ਕਹੂੰਗਾ ਭਾਈ amritpal singh ਦੀ ਪਪੂਲੈਰਿਟੀ ਤੋਂ ਡਰੇ ਹੋਏ ਨੇ। ਉਹਨਾਂ ਨੂੰ ਆਪਦੀ ਪੋਲੀਟੀਕਲ ਫੀਲਡ ਹੈ ਉਹ ਖਿਸਕਦਾ ਨਜ਼ਰ ਆ ਰਿਹਾ ਹੈ।
ਜੀ
ਖਾਸ ਕਰ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹ ਬੜੇ ਜ਼ਿਆਦਾ ਮੈਂ ਕਹੂੰਗਾ ਇਸ ਚੀਜ਼ ਤੋਂ ਦੁਖੀ ਨੇ ਭਾਈ amritpal singh ਦੀ ਪਪੂਲੈਰਿਟੀ ਤੋਂ।
ਹਾਂ
ਜੋ ਮੁੱਖ ਮੰਤਰੀ ਸਾਹਿਬ ਨੂੰ ਇਹ ਡਰ ਲੱਗ ਰਿਹਾ ਹੈ ਵੀ ਕਿਵੇਂ ਪੰਜਾਬ ਦੇ ਵਿੱਚ ਇੱਕ ਨਵੀਂ ਪੰਥਕ ਅਤੇ ਜਿਹੜੀ ਖੇਤਰੀ ਧਿਰ ਹੈ ਉਸ ਦੀ ਉਸਾਰੀ ਹੋਣ ਜਾ ਰਹੀ ਹੈ।
ਜੀ
ਸਾਰੀ ਉਹਨਾਂ ਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਹੈ ਵੀ ਕਿਵੇਂ ਉਹਨਾਂ ਦੀ ਵੋਟ ਬੈਂਕ ਹੈ ਜੋ 46% ਤੋਂ 21-22% ਤੇ ਆ ਚੁੱਕਿਆ ਹੈ।
ਜੀ
18 ਹਲਕੇ ਇਹੋ ਜਿਹੇ ਨੇ, ਫਰੀਦਕੋਟ ਵਾਲਾ ਤੇ ਮੈਂ ਕਹੂੰਗਾ ਖਡੂਰ ਸਾਹਿਬ ਵਾਲਾ, ਉਸ 'ਚ 18 MLA ਹਲਕੇ ਆਉਂਦੇ ਨੇ ਜਿੱਥੇ ਕਲੀਨ ਸਵੀਪ ਹੋਇਆ, ਪੰਥ ਦੇ ਹੱਕ ਦੇ ਵਿੱਚ ਇੱਕ ਹਵਾ ਚੱਲੀ ਹੈ।
ਹੂੰ
ਤਾਂ ਇਹਨਾਂ ਸਾਰੇ ਲੀਡਰਾਂ ਨੂੰ, ਚਾਹੇ ਕਾਂਗਰਸੀ ਹੋਣ, ਤਾਂ ਚਾਹੇ ਬਾਦਲ ਗਰੁੱਪ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ BJP ਹੋਵੇ, ਇਹ ਬੜੇ ਸਹਿਮੇ ਹੋਏ ਨੇ, ਡਰੇ ਹੋਏ ਨੇ ਵੀ ਪੰਜਾਬ ਦੇ ਵਿੱਚ ਇੱਕ ਨਵਾਂ, ਇੱਕ ਮੈਂ ਕਹੂੰਗਾ ਜੋ ਇੱਕ ਪੋਲੀਟੀਕਲੀ ਤੌਰ ਤੇ ਇੱਕ ਪੰਥ ਦੇ ਹੱਕ ਦੇ ਵਿੱਚ ਰੈਵੋਲੂਸ਼ਨ ਜੋ ਹੋ ਰਿਹਾ ਹੈ, ਤੇ ਉਸ ਚੀਜ਼ ਤੋਂ ਇਹ ਡਰੇ ਹੋਏ ਨੇ।
ਜੀ
ਤਾਂ ਕਰਕੇ ਇੱਕ ਮੈਂ ਕਹੂੰਗਾ ਚੁੱਪ ਪਸਰੀ ਹੋਈ ਹੈ ਸਾਰੇ ਪੰਜਾਬ ਦੇ ਵਿੱਚ।
ਓਕੇ। ਇਮਾਨ ਸਿੰਘ, ਇੱਕ ਹੋਰ ਵਿਵਾਦ ਜਿਹੜਾ ਵਾ ਉਹ ਸਾਹਮਣੇ ਆਇਆ ਵਾ, ਵਿਵਾਦ ਉੱਠਿਆ ਵਾ। amritpal singh ਨਾਲ ਮੁਲਾਕਾਤ ਕਰਨ ਤੋਂ ਬਾਅਦ ਬਾਹਰ ਆ ਕੇ ਅੰਮ੍ਰਿਤਪਾਲ ਦੇ ਮਾਤਾ ਜੀ ਸਰਦਾਰਨੀ ਬਲਵਿੰਦਰ ਕੌਰ ਨੇ ਇੱਕ ਸਟੇਟਮੈਂਟ ਦਿੱਤੀ ਕਿ ਉਹ ਤੇ ਪੰਜਾਬ ਦੇ ਹੱਕਾਂ ਲਈ ਖੜੇ ਆ, ਲੋਕਾਂ ਨੂੰ, ਬੱਚਿਆਂ ਨੂੰ ਨਸ਼ੇ ਛੁਡਾਉਂਦੇ ਆ ਔਰ ਉਹਨਾਂ ਦਾ khalistan ਨਾਲ ਕੋਈ ਵਾਸਤਾ ਨਹੀਂ। ਉਹਦਾ ਫਿਰ ਉਸ ਤੋਂ ਬਾਅਦ ਇੱਕ ਹੋਰ ਸਟੇਟਮੈਂਟ ਆਉਂਦੀ ਆ ਜਿਹਦੇ 'ਚ ਇਹ ਦੱਸਿਆ ਜਾਂਦਾ ਵਾ ਕਿ ਅੰਮ੍ਰਿਤਪਾਲ ਨੇ ਇਸ ਸਟੇਟਮੈਂਟ ਨਾਲ ਅਸਹਿਮਤੀ ਜਤਾਈ ਆ। ਉਹਨਾਂ ਨੇ ਕਿਹਾ ਕਿ ਇੱਕ sikh ਰਾਜ ਜਾਂ sikh ਸਟੇਟ ਦਾ ਸੁਪਨਾ ਲੈਣਾ ਕੋਈ ਮਾੜੀ ਗੱਲ ਨਹੀਂ, ਔਰ ਜੇ ਉਹਨਾਂ ਦੇ ਸਾਹਮਣੇ ਆਪਸ਼ਨ ਹੋਈ ਇੱਕ ਪਾਸੇ ਪਰਿਵਾਰ ਤੇ ਦੂਜੇ ਪਾਸੇ ਪੰਥ, ਉਹ ਪੰਥ ਦੇ ਨਾਲ ਖੜੇ ਹੋਣਗੇ। ਇਹਨੂੰ ਤੁਸੀਂ ਕਿਵੇਂ ਦੇਖਦੇ ਜੇ? ਇਹ ਜਿਹੜੀ ਦੂਜੀ ਸਟੇਟਮੈਂਟ ਆਈ ਆ amritpal singh ਵੱਲੋਂ, ਇਹ ਕਿੰਨੇ ਤੇ ਕਿਵੇਂ ਇਹ ਇਸ਼ੂ ਹੋਈ ਆ, ਕਿੰਨੇ ਇਸ਼ੂ ਕੀਤੀ ਔਰ ਕਿਵੇਂ ਇਸ਼ੂ ਹੋਈ ਆ?
ਹਾਂਜੀ ਸਰ, ਜੋ ਭਾਈ amritpal singh ਦੇ ਮਾਤਾ ਜੀ ਨੇ, ਉਹਨਾਂ ਨੇ ਉਸ ਸਮੇਂ ਉਹਨਾਂ ਦੇ ਪਿੰਡ ਜੱਲੂਪੁਰ ਖੇੜੇ ਉਹ ਮੌਜੂਦ ਸਨ ਜਦੋਂ ਕੋਈ ਮੀਡੀਆ ਦੇ ਵਿੱਚ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ।
ਹੂੰ ਹੂੰ
ਤੇ ਵੈਸੇ ਦੇਖਿਆ ਜਾਵੇ ਤਾਂ ਇਹ ਤਾਂ ਉਹਨਾਂ ਦੇ ਮਾਤਾ ਜੀ ਦੇ, ਮੈਂ ਕਹੂੰਗਾ, ਜੋ ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ ਨੇ। ਉਸ ਤੋਂ ਬਾਅਦ ਵਿੱਚ ਜੋ ਭਾਈ amritpal singh ਦਾ ਇੱਕ ਅਫੀਸ਼ੀਅਲ ਜੋ ਟਵਿੱਟਰ ਐਕਸ ਦੇ ਉੱਪਰ ਜੋ ਇੱਕ ਪੇਜ ਹੈ, ਉਸ ਦੇ ਉੱਪਰੋਂ ਇਹ ਸਪਸ਼ਟ ਕਰ ਦਿੱਤਾ ਗਿਆ ਸੀ ਵੀ ਇਸ ਤੇ ਮੈਂ ਵੀ ਕਹਿਣਾ ਗੱਲ ਆਖਣੀ ਚਾਹਾਂਗਾ ਵੀ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨਾਂ ਨੇ ਸਿੱਖ ਕੌਮ ਨੂੰ ਪਾਤਸ਼ਾਹੀ ਦਾਅਵਾ ਦਿੱਤਾ ਸੀ, ਕਲੇਮ ਟੂ ਸੋਵਰੇਨਟੀ ਉਹਨਾਂ ਨੇ ਦਿੱਤਾ ਸੀ।
ਹੂੰ ਹੂੰ ਹੂੰ
ਬੜੇ ਸਾਡੇ ਇਤਿਹਾਸਕ ਜਿਹੜੇ ਗ੍ਰੰਥ ਨੇ, ਸ਼ਹੀਦ ਭਾਈ ਰਤਨ ਸਿੰਘ ਜੋ ਭੰਗੂ ਹੋਏ ਨੇ, ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਉਹ ਅਰਿਸਟੋਕ੍ਰੇਸੀ ਦੇ ਪਾਰਟ ਸਨ।
ਹੂੰ ਜੀ ਜੀ
ਉਹਨਾਂ ਦੇ ਜਿਹੜੇ ਵੱਡੇ ਵਡੇਰੇ ਸੀ, ਜੋ ਜਿਨ੍ਹਾਂ ਨੇ ਉਦੋਂ ਮੱਸੇ ਰੰਗੜ ਨੂੰ ਸੋਧਾ ਲਾਇਆ ਸੀ, ਤੇ ਉਹ ਬੜੇ ਇੱਕ ਪਰਿਵਾਰ ਨੂੰ ਬਿਲੋਂਗ ਕਰਦੇ ਸਨ, ਤੇ ਉਹਨਾਂ ਨੇ ਇੱਕ ਜੋ ਗ੍ਰੰਥ ਲਿਖਿਆ ਸੀ ਪ੍ਰਾਚੀਨ ਪੰਥ ਪ੍ਰਕਾਸ਼, ਉਹ 1820s 30 ਵਿੱਚ ਉਹ ਪ੍ਰਕਾਸ਼ਿਤ ਹੋਇਆ ਸੀ।
ਹੂੰ ਹੂੰ ਹੂੰ
ਤੇ ਉਸ ਦੇ ਵਿੱਚ ਵੀ ਇਸ ਚੀਜ਼ ਦਾ ਇੱਕ ਵਰਣਨ ਹੈ ਵੀ ਜੋ ਕਲੇਮ ਟੂ ਸੋਵਰੇਨਿਟੀ ਹੈ, ਪਾਤਸ਼ਾਹੀ ਦਾਅਵਾ ਹੈ, ਉਹ ਸਿੱਖ ਕੌਮ ਦਾ ਬੁਨਿਆਦੀ ਇੱਕ ਹੱਕ ਹੈ।
ਜੀ ਹੂੰ
ਤੇ ਮੈਂ ਸਮਝੂੰਗਾ ਵੀ ਜੋ ਵੀ ਬੰਦਾ ਪਾਤਸ਼ਾਹੀ ਦਾਅਵੇ ਤੋਂ ਜਾਂ ਕਲੇਮ ਟੂ ਸੋਵਰੇਨਿਟੀ ਤੋਂ ਮੁਨਕਰ ਹੁੰਦਾ ਹੈ ਤਾਂ ਪੰਥ ਤੋਂ ਮੁਨਕਰ ਹੋ ਜਾਂਦਾ।
ਹੂੰ ਹੂੰ
ਤਾਂ ਭਾਈ amritpal singh ਨੇ ਇਹ ਸਿੱਧ ਕਰ ਦਿੱਤਾ ਵੀ ਉਹ ਜੋ ਪਾਤਸ਼ਾਹੀ ਦਾਅਵੇ ਦੇ ਨਾਲ ਖਲੋਤੇ ਨੇ, ਜੋ Waris Punjab De ਜਥੇਬੰਦੀ ਦੇ ਜੋ ਮੇਨ ਫਾਊਂਡਰ ਸਨ ਬਾਈ ਦੀਪ ਸਿੱਧੂ, ਉਹਨਾਂ ਨੇ ਵੀ ਇਹ ਗੱਲ ਆਖੀ ਸੀ, ਹਮ ਰਾਖਤ ਪਾਤਸ਼ਾਹੀ ਦਾਅਵਾ, ਜੋ ਸਾਡੇ ਇਤਿਹਾਸਕ ਗ੍ਰੰਥਾਂ ਦੇ ਵਿੱਚ ਅੰਕਿਤ ਹੈ ਗੱਲ। ਤਾਂ ਇਹ ਜੋ ਗੱਲ ਭਾਈ amritpal singh ਨੇ ਸਪਸ਼ਟ ਕਰ ਦਿੱਤੀ ਹੈ ਵੀ ਜੋ ਕਲੇਮ ਟੂ ਸੋਵਰੇਨਿਟੀ ਹੈ ਉਹ ਸਿੱਖ ਕੌਮ ਦਾ ਹਮੇਸ਼ਾ ਰਹੇਗਾ ਤੇ ਇਸ ਤੋਂ ਕਦੇ ਵੀ ਮੁਨਕਰ ਨਹੀਂ ਹੋ ਸਕਦਾ ਕੋਈ ਵੀ ਸਿੱਖ, ਇਸ ਤੋਂ ਜੋ ਮੈਂ ਕਹੂੰਗਾ ਕਦੇ ਮੁਨਕਰ ਨਹੀਂ ਹੋ ਸਕਦਾ।
ਹੂੰ ਪਰ ਇਹ ਜਿਹੜਾ ਉਹਨਾਂ ਦਾ ਟਵਿੱਟਰ ਹੈਂਡਲ ਹੈ ਜਿਹੜਾ amritpal singh ਦਾ, ਉਹਨੂੰ ਕੌਣ ਚਲਾ ਰਿਹਾ ਵਾ ਜਿਹਦੇ ਤੇ, ਜਿਸ ਟਵਿੱਟਰ ਹੈਂਡਲ ਤੇ ਇਹ ਸਟੇਟਮੈਂਟ ਉਹਨਾਂ ਵੱਲੋਂ ਪਾਈ ਆ?
ਦੇਖੋ ਸਰ, ਇਸ ਤੇ ਇਹ ਚੀਜ਼ ਹੈ ਜੋ ਅਸੀਂ ਐਪਲੀਕੇਸ਼ਨਸ ਲਾਈਆਂ ਸੀ ਡੀਸੀ ਉੱਥੇ ਡਿਬਰੂਗੜ੍ਹ ਕੋਲ ਵੀ ਜੋ ਅਫੀਸ਼ੀਅਲ ਟੈਲੀਫੋਨ ਲਾਈਨ ਹੈ ਉਹ ਮੁੜ ਤੋਂ ਸਟਾਰਟ ਕੀਤੀ ਜਾਵੇ ਇਲੈਕਸ਼ਨ ਸਮਾਪਤ ਹੋਣ ਤੋਂ ਬਾਅਦ। ਤਾਂ ਹੁਣ ਜੋ ਜੇਲ੍ਹ ਦੀ ਅਫੀਸ਼ੀਅਲ ਟੈਲੀਫੋਨ ਲਾਈਨ ਹੈ ਉਹ ਚੱਲਦੀ ਹੈ ਅਤੇ ਭਾਈ amritpal singh ਅਤੇ ਉਹਨਾਂ ਜਿਹੜੇ 10 ਸਾਥੀ ਨੇ ਉਹ ਆਪਦੇ ਪਰਿਵਾਰਾਂ ਮੈਂਬਰਾਂ ਨਾਲ ਗੱਲ ਕਰਦੇ ਨੇ। ਤੇ ਜੋ ਮੇਰੀ ਨੌਲੇਜ ਹੈ ਵੀ ਕੋਈ ਪਰਿਵਾਰਕ ਮੈਂਬਰ ਹੀ ਜੋ ਉਹ ਟਵਿੱਟਰ ਹੈਂਡਲ ਹੈ ਉਸ ਨੂੰ ਜੋ ਹੋਲਡ ਕਰਦਾ ਹੈ ਤੇ ਜੋ ਭਾਈ amritpal singh ਦੇ ਬਿਆਨ ਹੁੰਦੇ ਨੇ ਤੇ ਉਸ ਦੇ ਉੱਪਰ ਜੋ ਉਹ ਚੜਾਏ ਜਾਂਦੇ ਨੇ, ਤੇ ਇੱਥੋਂ ਤੱਕ ਜੋ ਮੇਰੀ ਨੌਲੇਜ ਹੈਗੀ ਹੈ ਜੀ।
ਇਹਦਾ ਮਤਲਬ ਹੈ ਇਹ ਜਿਹੜੀ ਸਟੇਟਮੈਂਟ ਆ ਇਹ ਵਾਕਈ amritpal singh ਵੱਲੋਂ ਹੈ ਵਾ, ਕਿਉਂਕਿ ਉਸ ਸਟੇਟਮੈਂਟ ਦੇ ਉੱਪਰ ਵੀ ਕਈ ਸਵਾਲ ਉੱਠ ਰਹੇ ਆ।
ਹਾਂਜੀ, ਦੇਖੋ, ਜੋ ਮੇਰੀ ਨੌਲੇਜ ਹੈ ਉੱਥੋਂ ਮੈਨੂੰ ਇਹ ਪੂਰਨ ਤੌਰ ਤੇ ਮੈਨੂੰ ਪਤਾ ਲੱਗਿਆ ਵੀ ਉਹ ਜੋ ਟਵਿੱਟਰ ਦੇ ਉੱਪਰ ਹੈ ਭਾਈ amritpal singh ਦੀ ਜੋ ਉਹ ਗੱਲ ਰੱਖੀ ਹੈ, ਉਹ ਭਾਈ amritpal singh ਦੀ ਸਟੇਟਮੈਂਟ ਹੈ ਤੇ ਉਹਨਾਂ ਦੇ ਅਫੀਸ਼ੀਅਲ ਟਵਿੱਟਰ ਅਕਾਊਂਟ ਤੋਂ ਉਹ ਕੀਤੀ ਗਈ ਹੈ ਤੇ ਭਾਈ amritpal singh ਦੀ ਸਹਿਮਤੀ ਦੇ ਨਾਲ ਉਹ ਉੱਥੇ ਜੋ ਲਿਖੀ ਗਈ ਹੈ ਜੀ।
ਓਕੇ। ਪਰ ਇਮਾਨ ਸਿੰਘ, ਇਹਦੇ ਨਾਲ ਫਿਰ ਇੱਕ ਦੁਵਿਧਾ ਸਾਹਮਣੇ ਖੜੀ ਨਹੀਂ ਹੋ ਜਾਂਦੀ ਵੀ ਇੱਕ ਪਾਸੇ ਉਹ ਸੰਵਿਧਾਨ ਪ੍ਰਤੀ ਸਹੁੰ ਚੁੱਕਦੇ ਨੇ ਬਤੌਰ ਮੈਂਬਰ ਪਾਰਲੀਮੈਂਟ, punjab ਮੁਲਕ ਦੀ, ਭਾਰਤ ਦੀ ਏਕਤਾ, ਅਖੰਡਤਾ ਔਰ ਸੰਵਿਧਾਨ ਪ੍ਰਤੀ ਉਹ ਵਫਾਦਾਰੀ ਦਿਖਾਉਂਦੇ ਨੇ, ਤੇ ਦੂਜੇ ਪਾਸੇ ਉਹ ਸਟੇਟਮੈਂਟ ਇਸ਼ੂ ਕਰਦੇ ਨੇ ਵੀ ਵੱਖਰੇ ਸਿੱਖ ਰਾਜ ਦੀ ਗੱਲ ਕਰਨਾ ਕੋਈ ਜੁਰਮ ਨਹੀਂ ਹੈ, ਇਸ ਤਰ੍ਹਾਂ ਦੀ ਸਟੇਟਮੈਂਟ ਇਸ਼ੂ ਕਰਦੇ
ਸਰ, ਗੱਲ ਇਸ ਤਰੀਕੇ ਦੇ ਨਾਲ ਹੈ ਜੀ, ਦੇਖੋ, ਜਿੰਨੇ 1989 ਦੇ ਵਿੱਚ ਜਿੰਨੇ ਵੀ ਉਦੋਂ ਮੈਂਬਰ ਪਾਰਲੀਮੈਂਟ ਜਿੱਤੇ ਸਨ, ਚਾਹੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਨ, ਚਾਹੇ ਸਰਦਾਰ ਅਤਿੰਦਰਪਾਲ ਸਿੰਘ ਖਾਲਿਸਤਾਨੀ ਸਨ, ਤੇ ਚਾਹੇ ਬੀਬੀ ਬਿਮਲ ਕੌਰ ਖਾਲਸਾ ਸਨ, ਚਾਹੇ ਸਰਦਾਰ ਰਾਜਦੇਵ ਸਿੰਘ ਖਾਲਸਾ ਸਨ, ਤਾਂ ਹੋਰ ਜਿੰਨੇ ਵੀ ਜਿੱਤੇ ਸੀ ਜੀ, ਜੋ ਆਪਣੇ ਖੁੱਡੀਆਂ ਸਾਹਿਬ ਦੇ ਪਿਤਾ ਜੀ ਸਨ ਜਥੇਦਾਰ ਸਾਹਿਬ, ਤਾਂ ਉਹਨਾਂ ਨੇ ਵੀ ਉਦੋਂ ਸੰਵਿਧਾਨ ਦੀ ਸਹੁੰ ਚੁੱਕੀ ਸੀ।
ਜੀ। ਨੌ ਜੀ ਜੀ
ਤੇ ਉਸ ਤੋਂ ਬਾਅਦ ਵਿੱਚ ਚਾਹੇ punjab ਦੇ ਦੋ ਵਾਰ ਮੁੱਖ ਮੰਤਰੀ ਵੀ ਰਹੇ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਵੀ ਇੱਕ ਵਾਰ 1993-94 ਦੇ ਵਿੱਚ ਜੋ khalistan ਦੇ ਲਈ ਸਹੁੰ ਚੁੱਕੀ ਸੀ, ਪਰ ਫਿਰ ਤੋਂ ਉਹ ਮੈਂਬਰ ਪਾਰਲੀਮੈਂਟ ਵੀ ਬਣੇ ਉਸ ਤੋਂ ਬਾਅਦ।
ਜੀ ਅੰਮ੍ਰਿਤਸਰ, ਉਹਨਾਂ ਨੇ ਅੰਮ੍ਰਿਤਸਰ ਡੈਕਲੇਰੇਸ਼ਨ ਦਾ ਹਿੱਸਾ ਸਨ, ਉਹ ਅੰਮ੍ਰਿਤਸਰ ਡੈਕਲੇਰੇਸ਼ਨ ਦਾ ਹਿੱਸਾ ਸੀ ਅਮਰਿੰਦਰ ਸਿੰਘ ਜੀ।
ਹਾਂਜੀ, ਅੰਮ੍ਰਿਤਸਰ ਡੈਕਲੇਰੇਸ਼ਨ ਦਾ ਹਿੱਸਾ ਸਨ ਉਹ, ਫਿਰ ਦੋ ਵਾਰ ਮੁੱਖ ਮੰਤਰੀ ਵੀ ਬਣੇ, ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਵੀ ਬਣੇ ਅੰਮ੍ਰਿਤਸਰ ਸਾਹਿਬ ਤੋਂ।
ਹੂੰ
ਤਾਂ ਮੈਂ ਸਮਝਦਾ ਜੋ ਭਾਈ amritpal singh ਦੀ ਸਟੇਟਮੈਂਟ ਹੈ, ਉਹ ਸਿੱਖ ਕੌਮ ਦੀ ਸੋਵਰੇਨਿਟੀ ਦੇ ਹੱਕ ਦੇ ਵਿੱਚ ਹੈ, ਜੋ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ੀ ਹੈ।
ਹੂੰ ਓਕੇ। ਹੂੰ
ਭਾਈ ਦੀਪ ਸਿੱਧੂ ਨੇ ਵੀ ਗੱਲ ਆਖੀ ਸੀ ਵੀ ਸੋਵਰੇਨਿਟੀ ਦੀ ਗੱਲ ਕਰਨੀ ਇੱਕ ਬੜੀ ਮਾਣ ਦੀ ਗੱਲ ਹੁੰਦੀ ਹੈ, ਹਰੇਕ ਇੱਕ ਹਿਊਮਨ ਰਾਈਟ ਹੈ। ਜੇ ਆਪਾਂ ਯੂਨਾਈਟਿਡ ਨੇਸ਼ਨਸ ਦਾ ਚਾਰਟਰ ਵੀ ਚੁੱਕ ਕੇ ਦੇਖ ਲਈਏ ਤਾਂ ਉਸ ਦੇ ਵਿੱਚ ਵੀ ਇੱਕ ਇਹ ਰਾਈਟ ਮੰਨਿਆ ਜਾਂਦਾ ਹੈ, ਰਾਈਟ ਟੂ ਸੈਲਫ ਡਿਟਰਮੀਨੇਸ਼ਨ।
ਜੀ
ਜੋ ਰਾਈਟ ਟੂ ਸੋਵਰੇਨਿਟੀ ਹੈ, ਉਹ ਇੱਕ ਵਰਲਡ ਲੈਵਲ ਤੇ ਇੱਕ ਰਾਈਟ ਮੰਨਿਆ ਜਾਂਦਾ ਹੈ, ਇੱਕ ਹਿਊਮਨ ਰਾਈਟ ਮੰਨਿਆ ਜਾਂਦਾ ਹੈ।
ਸ਼ੋਰ।
ਤੇ ਜੇ ਆਪਾਂ ਕਨਸਟੀਟਿਊਸ਼ਨਲੀ ਉਹਨਾਂ ਦੀ ਗੱਲ ਕਰਦੇ ਹਾਂ ਹੋਰ ਮੈਂਬਰ ਪਾਰਲੀਮੈਂਟੇਰੀਅਨਸ ਦੇ ਵਾਂਗੂ, ਜਿਵੇਂ ਕਿ ਜੋ ਯੂਕੇ ਦਾ ਪਾਰਲੀਮੈਂਟ ਹੈ, ਉਸ ਦੇ ਵਿੱਚ ਵੀ ਜੋ ਸਕਾਟਲੈਂਡ ਦੇ ਐਮਪੀਜ਼ ਬਹਿੰਦੇ ਨੇ, ਆਇਰਲੈਂਡ ਦੇ ਜੋ ਮੈਂਬਰ ਪਾਰਲੀਮੈਂਟ ਨੇ ਉਹ ਬਹਿੰਦੇ ਨੇ ਤੇ ਸੰਵਿਧਾਨਕਲੀ ਆਪਦੀ ਉਹ ਗੱਲ ਕਰਦੇ ਨੇ।
ਹੂੰ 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 ਹੂੰ
ਤੇ ਬ੍ਰੈਗਜ਼ਿਟ ਦੇ ਵਿੱਚ ਵੀ ਉਹਨਾਂ ਦਾ ਬੜਾ ਇੱਕ ਵੱਡੀ ਰੋਲ ਰਿਹਾ ਸੀ ਉਹਨਾਂ ਐਮਪੀਜ਼ ਦਾ। ਤੇ ਮੈਂ ਸਮਝਦਾ ਵੀ ਜੇ ਸਿੱਖਾਂ ਦੇ ਜਿਹੜੇ ਐਮਪੀਜ਼ ਨੇ ਉਹ ਵੀ ਕਨਸਟੀਟਿਊਸ਼ਨਲੀ, ਪੀਸਫੁਲੀ, ਨਾਨ ਵਾਇਲੈਂਟ ਤਰੀਕੇ ਦੇ ਨਾਲ ਆਪਦੀ ਕੌਮ ਦੀ, ਆਪਦੇ punjab ਦੀ, ਆਪਦੇ ਖਿੱਤੇ ਦੀ ਗੱਲ ਅੱਗੇ ਰੱਖਣ, ਤਾਂ ਇਸ ਦੇ ਵਿੱਚ ਬੜੀ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈ।
ਸ਼ੋਰ। ਇਮਾਨ ਸਿੰਘ, ਅਖੀਰਲਾ ਮੇਰਾ ਸਵਾਲ ਆ ਕਿ ਹੁਣ ਅੰਮ੍ਰਿਤਪਾਲ ਨੇ ਸਹੁੰ ਚੁੱਕ ਲਈ ਆ, ਉਹਨਾਂ ਦੀ ਰਿਹਾਈ ਵਾਸਤੇ ਤੁਹਾਡੇ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ, ਜਥੇਬੰਦੀ ਜਿਹੜੀ ਆ Waris Punjab De, ਉਹਨਾਂ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਆ?
ਇਸ ਤੇ ਸਰ ਅਸੀਂ ਜੋ ਮੈਂ ਗਿਆ ਸਾਂ ਉਦੋਂ ਜੂਨ ਦੇ ਲਾਸਟ ਡੇਜ਼ ਦੇ ਵਿੱਚ, ਉਦੋਂ ਵੀ ਗੱਲ ਕੀਤੀ ਸੀ। ਅਸੀਂ ਇਸ ਦੇ ਉੱਪਰ ਜੋ ਇੱਕ ਵਿਉਂਤਬੰਦੀ ਕਰ ਰਹੇ ਸਾਂ ਵੀ ਜਾਂ ਤਾਂ ਸੁਪਰੀਮ ਕੋਰਟ ਡਾਇਰੈਕਟਲੀ ਜੋ ਅਪਰੋਚ ਕੀਤਾ ਜਾਵੇ ਅੰਡਰ ਆਰਟੀਕਲ 32, ਜਾਂ ਜੋ ਮਾਨਯੋਗ ਹਾਈ ਕੋਰਟ ਵਿਖੇ ਅੰਡਰ ਆਰਟੀਕਲ 226 ਜਾਇਆ ਜਾਵੇ, ਕਿਉਂਕਿ ਹੁਣ ਭਾਈ amritpal singh ਇੱਕ ਮੈਂਬਰ ਪਾਰਲੀਮੈਂਟ ਨੇ ਤੇ ਉਹਨਾਂ ਦੇ ਕੇਸਾਂ ਨੂੰ ਵੀ ਮੇਰੇ ਹਿਸਾਬ ਨਾਲ ਮਾਨਯੋਗ ਅਦਾਲਤਾਂ ਵੱਲੋਂ ਇੱਕ ਸੰਵੇਦਨਸ਼ੀਲਤਾ ਦੇ ਨਾਲ ਲਿਆ ਜਾਣਾ ਚਾਹੀਦਾ ਹੈ।
ਜੀ ਹੂੰ
ਇੱਕ ਸਪੈਸ਼ਲ ਬੈਂਚ ਡੈਜ਼ਿਗਨੇਟਿਡ ਹੁੰਦਾ ਹੈ ਜੋ ਐਮਐਲਏਸ ਤੇ ਐਮਪੀਜ਼ ਦੇ ਕੇਸਿਸ ਨਾਲ ਡੀਲ ਕਰਦਾ ਹੈ।
ਹੂੰ ਹੂੰ
ਤਾਂ ਅਸੀਂ ਉਸ ਦੇ ਉੱਪਰ ਜੋ ਸਾਰੀ ਵਿਉਂਤਬੰਦੀ ਬਣਾਉਂਦਿਆਂ ਹੋਇਆਂ, ਜਿਵੇਂ ਸਾਰੀ ਸਲਾਹ ਹੁੰਦੀ ਹੈ, ਅੱਗੇ ਜੋ ਜਿਵੇਂ ਜਿਮਨੀ ਚੋਣਾਂ ਵੀ ਆ ਰਹੀਆਂ ਨੇ, ਤਾਂ ਉਹ ਸਾਰੀ ਚੀਜ਼ ਦਾ ਨਿਰੀਖਣ ਕਰਦਿਆਂ ਹੋਇਆਂ ਵੀ ਅਸੀਂ ਕਿਸੇ ਜੋ ਨਤੀਜੇ ਤੇ ਜ਼ਰੂਰ ਪਹੁੰਚਾਂਗੇ, ਛੇਤੀ ਪਹੁੰਚਾਂਗੇ।
ਹੂੰ ਜਿਹੜੇ ਉਹ ਕੇਸ ਰਜਿਸਟਰ ਹੋਇਆ ਸੀਗਾ ਅਜਨਾਲੇ ਥਾਣੇ ਦੇ ਉੱਤੇ ਜਿਹੜਾ ਹਮਲਾ ਕੀਤਾ ਸੀ, ਉਹ ਕੇਸ ਹੁਣ ਠੰਡੇ ਬਸਤੇ 'ਚ ਪਿਆ ਵਾ ਜਾਂ ਉਹ 'ਤੇ ਕੋਈ ਕਾਰਵਾਈ ਹੋ ਰਹੀ ਆ?
ਉਹ ਸਰ, ਉਹ ਕੇਸ ਮੇਰੇ ਹਿਸਾਬ ਨਾਲ ਚੱਲ ਰਿਹਾ। ਉਸ ਦੇ ਵਿੱਚ ਅਸੀਂ ਬੇਲਾਂ ਵੀ ਲਾਈਆਂ ਸੀ, ਪਰ ਮਾਨਯੋਗ ਹਾਈ ਕੋਰਟ ਵੱਲੋਂ ਸਾਨੂੰ ਕੋਈ ਉਸ ਦੇ ਵਿੱਚ ਬਹੁਤਾ ਇਨਸਾਫ ਨਹੀਂ ਮਿਲਿਆ। ਤਾਂ ਅਸੀਂ ਉਹਨਾਂ ਦੇ ਵਿੱਚ ਵੀ ਅੱਗੇ ਜੋ ਪੈਰਵੀ ਕਰਨ ਦੇ ਬਾਰੇ ਜੋ ਵਿਚਾਰ ਕਰ ਰਹੇ ਸਾਂ। ਬਾਕੀ ਉਹ ਜਿਹੜਾ ਕੇਸ ਹੈ, ਉਹ ਮੇਰੇ ਹਿਸਾਬ ਨਾਲ ਕਮਿਟਲ ਦੀ ਸਟੇਜ ਤੇ ਪਿਆ ਹੈ। ਉਹ ਜੁਡੀਸ਼ੀਅਲ ਮੈਜਿਸਟ੍ਰੇਟ ਅਜਨਾਲੇ ਦੇ ਕੋਲ ਹੈ ਤੇ ਉਹ ਸੈਸ਼ਨਸ ਕੋਰਟ ਅੰਮ੍ਰਿਤਸਰ ਜੋ ਕਮਿਟ ਕਰਨਾ ਹੈ, ਜੋ ਟਰਾਂਸਫਰ ਕਰਨਾ ਹੈ, ਉਹ ਸਟੇਜ ਦੇ ਉੱਪਰ ਹੈ। ਤੇ ਉਸ ਤੋਂ ਪਹਿਲਾਂ ਅਸੀਂ ਜਿੰਨੇ ਉਸ 30 ਨੌਜਵਾਨ ਨੇ, ਇੱਕ ਉਸ ਦੇ ਵਿੱਚ ਨੌਜਵਾਨ ਹੈ ਜਿਸ ਦਾ ਨਾਂ ਸੀ ਪਹਿਲਾਂ ਅਜੇ ਕੁਮਾਰ, ਜੋ ਬਾਅਦ ਵਿੱਚ ਭਾਈ amritpal singh ਤੋਂ ਪ੍ਰਭਾਵਿਤ ਹੋਕਰ, ਸੌਰੀ, ਸ਼ਿਵ ਕੁਮਾਰ ਉਸ ਦਾ ਨਾਂ ਸੀ, ਜੋ ਭਾਈ amritpal singh ਤੋਂ ਪ੍ਰਭਾਵਿਤ ਹੋ ਕੇ ਉਹ ਅਜੇਪਾਲ ਸਿੰਘ ਖਾਲਸਾ ਬਣ ਗਿਆ ਸੀ, ਜੋ ਆਪਦੇ ਘਰ ਉਦੋਂ ਨਿਹਾਲ ਸਿੰਘ ਵਾਲੇ ਨਜ਼ਰਬੰਦ ਸੀ। ਐਸਆਈ ਅਮਨਦੀਪ ਸਿੰਘ, ਜੋ ਚੜਿੱਕ ਥਾਣੇ ਦੇ ਜੋ ਐਸਐਚਓ ਨੇ, ਉਹਨਾਂ ਨੇ ਡਿਟੇਨ ਕੀਤਾ ਸੀ। ਉਹ ਮੁੰਡਾ ਕਦੇ ਅਜਨਾਲੇ ਗਿਆ ਵੀ ਨਹੀਂ, ਪਰ ਫਿਰ ਵੀ ਪਿਛਲੇ 1.5 ਸਾਲ ਤੋਂ ਉਸ ਕੇਸ ਦੇ ਵਿੱਚ ਉਹ ਬੰਦ ਹੈ। ਉਸ ਦੀ ਜ਼ਮਾਨਤ ਦੇ ਵਿੱਚ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਤਾਂ ਹੁਣ ਅਸੀਂ ਜੋ ਸਲਾਹ ਮਸ਼ਵਰਾ ਕਰ ਰਹੇ ਸੀ ਵੀ ਉਸ ਦੇ ਵਿੱਚ ਜੋ ਸੁਪਰੀਮ ਕੋਰਟ ਵੱਲ ਰੁਖ ਕੀਤਾ ਜਾਵੇ।
ਇਮਾਨ ਸਿੰਘ, ਬਹੁਤ ਬਹੁਤ ਧੰਨਵਾਦ, thank you, ਤੁਸੀਂ ਜੁੜੇ ਔਰ ਆਪਣਾ ਟਾਈਮ ਕੱਢਿਆ, thank you.
ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।